ਵਿਕਾਸ ਕਾਰਜਾਂ ਦੇ ਲਈ ਕੀ ਕੀ ਵਾਅਦੇ ਕੀਤੇ ਸੀ ਚੋਣਾਂ ਦੌਰਾਨ?
ਅਸੀਂ ਸਾਰੇ ਸਰਕਾਰੀ ਕੰਮ, ਸਕੂਲ, ਹੋਸਪਿਟਲ ਜਾਂ ਗਲੀਆਂ ਦੀ ਸੀਵਰੇਜ, ਸਾਰੇ ਕੰਮ ਪੂਰੀ ਜ਼ਿੰਮੇਵਾਰੀ ਨਾਲ ਨਿਭਾਵਾਂਗੇ।
ਹੂੰ ਪ੍ਰਧਾਨਗੀ ਤਾਂ ਕਹਿੰਦੇ ਉੱਚਾ ਬੋਲਣਾ ਪੈਂਦਾ, ਥੋੜ੍ਹਾ ਜਿਹਾ ਉੱਚਾ ਬੋਲੋ
ਮੈਂ ਤੇ
ਜੀ।
ਇਹ ਨਵੇਂ ਨਵੇਂ ਨੇ ਜੀ।
ਬਾਕੀ ਮੈਂ ਮਾਨ ਸਾਹਿਬ ਦੀ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਇਸ ਕਾਬਲ ਸਮਝਿਆ ਅਤੇ ਸੇਵਾ ਦਿੱਤੀ ਅਤੇ ਆਪਣੇ ਨਗਰ ਦੇ ਬਹੁਤ ਧੰਨਵਾਦੀ ਹਾਂ।
ਹੂੰ ਹੂੰ ਕੀ ਲੱਗਦਾ ਸੀ ਮਧੂ ਬਾਲਾ ਭਾਦਸੋਂ ਦੇ ਪ੍ਰਧਾਨ ਬਣ ਸਕਣਗੇ ਕਿਸੇ?
ਨਹੀਂ ਜੀ, ਕਦੀ ਵੀ ਨਹੀਂ।
ਹੂੰ ਕਿਸ ਤਰ੍ਹਾਂ ਦੇਖਦੇ ਹੋ ਵਿਧਾਇਕ ਦਾ ਵੀ ਤੁਹਾਡੇ ਤੇ ਹੱਥ ਆ?
ਬਸ ਜੀ, ਬਹੁਤ ਵਧੀਆ ਲੱਗ ਰਿਹਾ।
ਹੂੰ ਆ ਬਿਲਕੁਲ, ਤੁਹਾਨੂੰ ਇੱਕ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ, ਦੋ ਲੇਡੀਜ਼ ਨੇ ਭਾਦਸੋਂ ਨਗਰ ਪੰਚਾਇਤ ਦੇ ਵਿੱਚ। ਕਿਸ ਤਰ੍ਹਾਂ ਦੇ ਤੁਹਾਡੇ ਵਾਰਡ ਦੇ ਵੀ ਕਾਫੀ ਕੰਮ?
ਪਹਿਲਾਂ ਤੇ ਮਾਨ ਸਾਹਿਬ ਦਾ ਧੰਨਵਾਦ ਹੈ ਜੀ, ਜਿਨ੍ਹਾਂ ਨੇ ਸਾਨੂੰ ਅਹੁਦਾ ਬਖਸ਼ਿਆ। ਬਾਕੀ ਜਿੱਦਾਂ ਕਹਿਣਗੇ ਉੱਦਾਂ ਕਰਾਂਗੇ, ਜਿਹੜੇ ਕੰਮ ਕਹਿਣਗੇ ਕਰਾਂਗੇ ਜੀ।
ਹੂੰ ਕੀ ਕੀ ਕੰਮ ਨੇ?
ਜਿੱਦਾਂ ਬਾਜ਼ਾਰ ਦੇ ਹੋ ਗਏ ਜੀ, ਸੀਵਰੇਜ ਵਗੈਰਾ ਹੋ ਗਿਆ।
ਹੂੰ ਵਾਅਦੇ ਬਹੁਤ ਕੀਤੇ ਸੀ, ਖਰੇ ਉਤਰੋਂਗੇ ਵਾਅਦਿਆਂ ਤੇ?
ਨਿਭਾਉਣਗੇ ਜੀ, ਸਭ ਨਾਲ ਖੜ੍ਹੇ ਨੇ।
ਜ਼ਿੰਮੇਵਾਰੀ ਤੁਹਾਨੂੰ ਮਿਲ ਗਈ ਹੁਣ।
ਹਾਂਜੀ।
ਨਿਭਾਵਾਂਗੇ ਸਰ ਜ਼ਰੂਰ, ਹਾਂਜੀ।
ਹਾਂ, ਠੀਕ ਹੈ ਜੀ।